Advocate Prabhjot Singh, Punjab Haryana High Court ਤੋਂ। ਤਾਂ ਅੱਜ ਦੀ ਜਿਹੜੀ ਵੀਡੀਓ ਦਾ ਟੌਪਿਕ ਹੈ, ਉਹ ਜ਼ਮੀਨ ਜਾਇਦਾਦ ਜਾਂ ਪ੍ਰਾਪਰਟੀ ਦੇ ਨਾਲ ਵੀ ਸੰਬੰਧ ਰੱਖਦਾ ਹੈ ਤੇ ਜਿਹੜੇ ਮੇਨਟੇਨੈਂਸ ਦੇ ਕੇਸ ਨੇ, ਖਰਚੇ ਦੇ ਕੇਸ ਜਿਹੜਾ ਵਾਈਫ ਵੱਲੋਂ ਪਾਇਆ ਜਾਂਦਾ ਹੈ ਜਾਂ ਫਿਰ ਕੋਈ ਜਿਹੜੀ ਜੱਦੀ ਪੁਸ਼ਤੀ ਪ੍ਰਾਪਰਟੀ ਦੇ ਵਿੱਚੋਂ ਕੋਈ ਕੱਢ ਦਿੱਤਾ ਜਾਂਦਾ ਬੰਦਾ, ਤਾਂ ਉਹ ਵੀ ਇਸ ਖਰਚੇ ਦੇ ਕੇਸ ਨੂੰ ਫਾਈਲ ਕਰ ਸਕਦਾ ਹੈ। ਤਾਂ ਸਭ ਤੋਂ ਪਹਿਲਾਂ ਕੀ ਹੁੰਦਾ ਹੈ, ਇਹਦੇ ਵਿੱਚ ਆਪਾਂ ਆਰਡਰ 33 ਰੂਲ 1 ਦੇ ਵਿੱਚ ਵੀ ਜਿਹੜਾ ਇਹ ਐਪਲੀਕੇਸ਼ਨ ਦਾਇਰ ਕਰ ਸਕਦੇ ਹਾਂ, ਜਿਸ ਦੇ ਵਿੱਚ ਆਪਾਂ stay ਦੀ ਮੰਗ ਕਰ ਸਕਦੇ ਹਾਂ ਕੋਰਟ ਤੋਂ ਵੀ ਜਿਹੜੀ ਸਾਡੀ ਜੱਦੀ ਪ੍ਰਾਪਰਟੀ ਹੈ, ਵੀ ਇਸ ਤੇ ਇੱਕ charge create ਕੀਤਾ ਜਾਵੇ ਤੇ ਇਸ ਨੂੰ ਜਿਹੜਾ ਪ੍ਰਾਪਰਟੀ ਨੂੰ stay ਕਰ ਦਿੱਤਾ ਜਾਵੇ, ਤਾਂ ਕਿ ਇਹ ਅੱਗੇ ਸਾਡੇ ਜਿਹੜੇ ਪੁਰਖੇ ਨੇ ਇਹਨੂੰ ਅੱਗੇ ਸੇਲ ਨਾ ਕਰਨ, ਜਾਂ ਜਦੋਂ ਇਹ ਕੇਸ ਹਸਬੈਂਡ ਤੇ ਫਾਈਲ ਕਰਦੇ ਆ ਤਾਂ ਉਹ ਹਸਬੈਂਡ ਹੈ ਜਿਹੜਾ ਉਹ ਇਸ ਪ੍ਰਾਪਰਟੀ ਨੂੰ ਸੇਲ ਨਾ ਕਰੇ, ਤਾਂ ਕਿ ਜਿਹੜਾ ਬੱਚਿਆਂ ਦਾ ਇੰਟਰਸਟ ਹੈ ਉਹ ਬਣਿਆ ਰਵੇ ਵੀ ਬੱਚਿਆਂ ਦੀ ਪ੍ਰਾਪਰਟੀ ਜਿਹੜੀ ਬਣਦਾ ਸ਼ੇਅਰ ਹੈ ਜਾਂ ਉਹਨਾਂ ਦਾ ਮੇਨਟੇਨੈਂਸ ਹੈ, ਉਹਨਾਂ ਨੂੰ ਮਿਲ ਸਕੇ। ਤਾਂ ਸਭ ਤੋਂ ਪਹਿਲਾਂ ਜਦੋਂ ਕੋਈ ਵੀ ਆਰਡਰ 33 ਦੇ ਵਿੱਚ ਕੇਸ ਦਾਇਰ ਕੀਤਾ ਜਾਂਦਾ ਹੈ, ਵੀਡੀਓ ਨੂੰ ਐਂਡ ਤੱਕ ਜ਼ਰੂਰ ਦੇਖ ਲਿਓ, ਕਿਉਂਕਿ ਐਂਡ ਤੇ ਜਿਹੜੀ ਇਹਦੇ ਸਮ ਕੰਡੀਸ਼ਨਸ ਨੇ ਜਿਹੜੀਆਂ, ਉਹ ਮੈਂ ਜ਼ਰੂਰ ਇਸ ਦੇ ਵਿੱਚ ਵੀਡੀਓਜ਼ ਦੇ ਵਿੱਚ ਦੱਸੂਗਾ, ਤਾਂ ਕਿ ਜਿਹੜਾ ਤੁਹਾਨੂੰ ਅੱਗੇ ਆਉਣ ਵਾਲੇ ਟਾਈਮ ਦੇ ਵਿੱਚ ਐਂਡ ਤੇ ਜਿਹੜੀ ਸਟੇਜ, ਆਰਗੂਮੈਂਟ ਸਟੇਜ ਆਉਂਦੀ ਹੈ, ਤਾਂ ਉੱਥੇ ਤੁਹਾਨੂੰ ਪ੍ਰੋਬਲਮ ਫੇਸ ਨਾ ਕਰਨੀ ਪਵੇ। ਤਾਂ ਜਦੋਂ ਆਰਡਰ 33 ਦੇ ਵਿੱਚ ਕੇਸ ਫਾਈਲ ਕੀਤਾ ਜਾਂਦਾ ਹੈ, ਇਹ ਸਿਵਲ ਕੋਰਟ ਦੇ ਵਿੱਚ ਵੀ ਦਾਖਲ ਹੋ ਸਕਦਾ ਹੈ ਤੇ ਫੈਮਿਲੀ ਕੋਰਟ ਦੇ ਵਿੱਚ ਵੀ ਦਾਖਲ ਹੁੰਦਾ ਹੈ। ਜੇ ਵਾਈਫ ਆਪਣੇ ਬੱਚਿਆਂ ਦੇ ਸਮੇਤ ਫਾਈਲ ਕਰਦੀ ਹੈ ਤਾਂ ਇਹ ਫੈਮਿਲੀ ਕੋਰਟ ਦੇ ਵਿੱਚ ਫਾਈਲ ਹੁੰਦਾ ਹੈ। ਤਾਂ ਜੇ ਕੋਈ ਇੱਕ ਕੋਪਾਰਸਨਰ ਬੰਦਾ ਜਿਹੜਾ ਜੱਦੀ ਜਾਇਦਾਦ ਦੇ ਵਿੱਚੋਂ ਕੱਢ ਦਿੱਤਾ ਜਾਂਦਾ, ਜੇ ਉਹ ਇਸ ਨੂੰ ਫਾਈਲ ਕਰਦਾ ਹੈ ਤਾਂ ਇਹ ਸਿਟੀ ਸਿਵਲ ਕੋਰਟ ਦੇ ਵਿੱਚ ਜਿਹੜਾ ਕੇਸ ਹੈ ਇਹ ਦਾਖਲ ਹੁੰਦਾ ਹੈ। ਤੇ ਇੰਡੀਜੈਂਟ ਸੂਟ ਹੁੰਦਾ ਹੈ, ਇਸ ਦੇ ਵਿੱਚ ਕੋਈ ਵੀ ਤੁਹਾਨੂੰ ਜਿਹੜੀ ਕੇਸ ਫਾਈਲ ਕਰਨ ਦੀ ਜਿਹੜੀ ਫੀਸ ਹੁੰਦੀ ਹੈ, ਕੋਰਟ ਫੀਸ ਜਮ੍ਹਾਂ ਕਰਾਉਣ ਦੀ ਕੋਈ ਜ਼ਰੂਰਤ ਨਹੀਂ ਹੁੰਦੀ। ਤਾਂ ਜਦੋਂ ਤੁਸੀਂ ਕੇਸ ਦਾਇਰ ਕਰਦੇ ਹੋ ਤਾਂ ਆਪਣੀ ਲਿਸਟ ਆਫ ਪ੍ਰਾਪਰਟੀ ਦੇਣੀ ਪੈਂਦੀ ਹੈ ਵੀ ਤੁਹਾਡੇ ਬੈਂਕ ਬੈਲੈਂਸ ਕੀ ਹੈ ਜਾਂ ਸਾਰਾ ਉਸ ਡਿਟੇਲ ਦੇਣੀ ਪੈਂਦੀ ਹੈ, ਕਿਉਂਕਿ ਇੰਡੀਜੈਂਟ ਦਾ ਮਤਲਬ ਹੀ ਇਹੀ ਹੈ ਵੀ ਤੁਹਾਡੇ ਕੋਲ ਜਿਹੜੀ ਪ੍ਰਾਪਰਟੀ ਸਫੀਸ਼ੀਐਂਟ ਹੈ ਨਹੀਂ ਤੇ ਨਾ ਹੀ ਤੁਸੀਂ ਕੋਰਟ ਫੀਸ ਫੁੱਲਫਿਲ ਕਰ ਸਕਦੇ ਹੋ। ਤਾਂ ਜਦੋਂ ਇਹ ਐਪਲੀਕੇਸ਼ਨ ਕੋਰਟ ਦੇ ਵਿੱਚ ਲੱਗਦੀ ਹੈ, ਕੇਸ ਦਾਇਰ ਕੀਤਾ ਜਾਂਦਾ ਹੈ, ਤਾਂ ਇੱਕ ਐਪਲੀਕੇਸ਼ਨ ਲੱਗਦੀ ਹੈ ਇੰਗੇਜ ਕੌਂਸਲ ਦੀ ਕਿ ਤੁਹਾਨੂੰ ਵਕੀਲ ਕਰਨ ਜੋਗੇ ਵੀ ਤੁਹਾਡੇ ਕੋਲ ਪੈਸੇ ਨਹੀਂ ਹੈਗੇ ਤੇ ਜਿਹੜੀ ਇੰਗੇਜ ਤੁਸੀਂ ਕੌਂਸਲ ਕਰ ਰਹੇ ਹੋ, ਉਹ ਜਿਹੜਾ ਕੌਂਸਲ ਇੰਗੇਜ ਕਰ ਰਹੇ ਹੋ, ਉਹ ਤੁਹਾਡੇ ਟੈਕਨੀਕਲ ਹੈਲਪ ਕਰੂਗਾ, ਤੁਹਾਨੂੰ ਕੇਸ ਦੇ ਵਿੱਚ ਹੈਲਪ ਕਰੂਗਾ, ਕਿਉਂਕਿ ਇੱਕ ਇੰਡੀਜੈਂਟ ਪਰਸਨ ਤਾਂ ਵਕੀਲ ਕਰਨ ਦੇ ਲਈ ਵੀ ਪੈਸੇ ਨਹੀਂ ਹੁੰਦੇ। ਤਾਂ ਸਭ ਤੋਂ ਪਹਿਲਾਂ ਜਦੋਂ ਇਹ ਕੇਸ ਦਾਖਲ ਕੀਤਾ ਜਾਂਦਾ ਹੈ, ਦਾਖਲ ਕਰਨ ਦੇ ਵੇਲੇ ਜਦੋਂ ਆਪਾਂ ਐਪਲੀਕੇਸ਼ਨ ਦਾਇਰ ਕਰਦੇ ਹਾਂ ਇੰਗੇਜ ਕੌਂਸਲ ਦੀ ਵੀ ਸਾਨੂੰ ਇਹ ਵਕੀਲ ਜਿਹੜਾ ਹਾਇਰ ਕਰਨ ਦੀ ਪਰਮਿਸ਼ਨ ਦਿੱਤੀ ਜਾਵੇ, ਤਾਂ ਉਹ ਇੰਗੇਜ ਕਰਨ ਦੀ ਐਪਲੀਕੇਸ਼ਨ ਜਿਹੜੀ ਅਲਾਉ ਕੀਤੀ ਜਾਂਦੀ ਹੈ। ਤਾਂ ਫਸਟਲੀ ਫਸਟ ਸਟੇਜ ਤੇ ਹੀ ਜਦੋਂ ਆਪਾਂ ਕੇਸ ਦਾਖਲ ਕਰਦੇ ਹਾਂ, ਉਸ ਤੋਂ ਹੀ ਆਪਾਂ stay ਦੀ ਮੰਗ ਕਰ ਸਕਦੇ ਹਾਂ। ਜੇ ਕੋਰਟ ਉਸ ਦੇ ਵਿੱਚ ਪ੍ਰਾਪਰਟੀ ਨੂੰ stay ਨਹੀਂ ਕਰਦੀ, ਪ੍ਰਾਪਰਟੀ ਦੀ ਸੇਲ ਤੇ stay ਨਹੀਂ ਕਰਦੀ, ਤਾਂ ਉਸ ਦੇ ਵਿੱਚ ਤੁਸੀਂ ਰਿਕੁਐਸਟ ਕਰ ਸਕਦੇ ਹੋ ਕੋਰਟ ਤੋਂ ਵੀ ਇਸ ਤੇ ਚਾਰਜ ਕ੍ਰੀਏਟ ਕਰਨ ਦੀ ਲਿਸ ਪੈਂਡਿਸ ਚੜ੍ਹਾ ਦਿੱਤੀ ਜਾਵੇ। ਲਿਸ ਪੈਂਡਿਸ ਜਿਹੜੇ ਜੇ ਕੋਰਟ ਆਰਡਰ ਕਰ ਦੇਵੇ ਤਾਂ ਉਹ stay ਦੀ ਤਰ੍ਹਾਂ ਹੀ ਕੰਮ ਕਰਦੀ ਹੈ। ਲਿਸ ਪੈਂਡਿਸ ਦਾ ਮਤਲਬ ਇਹ ਹੁੰਦਾ ਵੀ ਸੈਕਸ਼ਨ 100 ਦੇ ਵਿੱਚ ਜਿਵੇਂ ਚਾਰਜ ਦੀ ਡੈਫੀਨੇਸ਼ਨ ਹੈ ਟਰਾਂਸਫਰ ਆਫ ਪ੍ਰਾਪਰਟੀ ਐਕਟ ਦੇ ਵਿੱਚ, ਤਾਂ ਉਸ ਐਕਟ ਦੇ ਅਕੋਰਡਿੰਗਲੀ ਚਾਰਜ ਦਾ ਮਤਲਬ ਹੁੰਦਾ ਵੀ ਤੁਹਾਡਾ ਇਸ ਪ੍ਰਾਪਰਟੀ ਦੇ ਇੱਕ ਚਾਰਜ ਬਣ ਚੁੱਕਿਆ ਹੈ। ਜਿਵੇਂ ਮੌਰਗੇਜ ਨਹੀਂ ਹੁੰਦਾ, ਇਹ ਮੌਰਗੇਜ ਦੇ ਵਾਂਗ ਹੁੰਦਾ ਹੈ। ਤੇ ਉਸ ਪ੍ਰਾਪਰਟੀ ਤੇ ਤੁਹਾਡਾ ਜਿਹੜਾ ਕੇਸ ਦਾਖਲ ਕਰ ਰਹੇ ਹੋ, ਉਸ ਤੇ ਤੁਹਾਡਾ ਇੱਕ ਚਾਰਜ ਬਣ ਜਾਂਦਾ ਹੈ ਵੀ ਤੁਹਾਡਾ ਇੱਕ ਰਾਈਟ ਬਣ ਗਿਆ ਹੈ ਉਸ ਪ੍ਰਾਪਰਟੀ ਦੇ ਵਿੱਚ। ਮੰਨ ਲਓ 2 ਲੱਖ ਜੇ ਤੁਸੀਂ ਕਲੇਮ ਕਰ ਰਹੇ ਹੋ, ਤਾਂ ਤੁਹਾਡਾ ਉਸ ਪ੍ਰਾਪਰਟੀ ਤੇ 2 ਲੱਖ ਦਾ ਚਾਰਜ ਕ੍ਰੀਏਟ ਹੋ ਚੁੱਕਿਆ ਹੈ। ਉਸ ਤੋਂ ਬਾਅਦ ਜਦੋਂ ਪਾਰਟੀਜ਼ ਅਪੀਅਰ ਹੁੰਦੀਆਂ ਨੇ ਕੋਰਟ ਦੇ ਵਿੱਚ, ਜਿਸ ਜਿਸ ਬੰਦੇ ਤੇ ਆਪਾਂ ਕੇਸ ਫਾਈਲ ਕਰਦੇ ਹਾਂ, ਜਦੋਂ ਉਹ ਪੇਸ਼ ਹੋ ਜਾਂਦਾ ਹੈ, ਪੇਸ਼ ਹੋਣ ਤੋਂ ਬਾਅਦ ਉਹ ਰਿਟਨ ਸਟੇਟਮੈਂਟ ਦਿੰਦੇ ਨੇ। ਰਿਟਨ ਸਟੇਟਮੈਂਟ ਤੋਂ ਬਾਅਦ ਇਹ ਇੰਟਰੀਮ ਐਪਲੀਕੇਸ਼ਨ ਤੇ ਲੱਗਦਾ ਹੈ, ਜਦੋਂ ਡਿਸਾਈਡ ਕੀਤੀ ਜਾਂਦੀ ਹੈ ਕੋਰਟ ਦੁਆਰਾ ਇੰਟਰੀਮ ਐਪਲੀਕੇਸ਼ਨ, ਫਿਰ ਇਸ ਤੇ ਦੇਖੀ ਜਾਂਦੀ ਹੈ stay ਬਣਦੀ ਹੈ ਕਿ ਨਹੀਂ ਬਣਦੀ। ਉਹ ਚਲੋ ਟੈਕਨੀਕਲ ਗੱਲਾਂ ਨੇ, ਕਿਸ ਆਧਾਰ ਤੇ ਹੋ ਸਕਦੀ ਹੈ ਜਾਂ ਨਹੀਂ ਹੋ ਸਕਦੀ, ਉਹ ਆਪਾਂ ਨੈਕਸਟ ਵੀਡੀਓ ਦੇ ਵਿੱਚ ਕਿਸੇ ਗੱਲ ਕਰਾਂਗੇ। ਉਸ ਤੋਂ ਬਾਅਦ ਜਿਹੜੀ ਸਟੇਟਸ ਰਿਪੋਰਟ ਵੀ ਆਉਂਦੀ ਹੈ ਇਸ ਦੀ ਵੀ ਤੁਸੀਂ ਇੰਡੀਜੈਂਟ ਹੈ ਵੀ ਹੋ ਜਾਂ ਨਹੀਂ, ਉਹ ਜਿਹੜਾ ਕੋਰਟ ਹੈ, ਕੋਰਟ ਖੁਦ ਆਰਡਰ ਕਰਦਾ ਹੈ ਕਲੈਕਟਰ ਨੂੰ ਜਾਂ ਤਹਿਸੀਲਦਾਰ ਨੂੰ ਵੀ ਤੁਸੀਂ ਇਹਦੀ ਰਿਪੋਰਟ ਦਵੋ ਵੀ ਇਹ ਬੰਦਾ ਇੰਡੀਜੈਂਟ ਹੈਗਾ ਕਿ ਨਹੀਂ। ਤਾਂ ਇੱਕ ਸੈਪਰੇਟ ਤੁਹਾਡੀ ਐਪਲੀਕੇਸ਼ਨ ਦੀ ਤੋਂ ਬਾਅਦ ਤੁਹਾਡੀ ਸਟੇਟਮੈਂਟ ਵੀ ਰਿਕਾਰਡ ਕੀਤੀ ਜਾਂਦੀ ਹੈ ਕੋਰਟ ਦੇ ਵਿੱਚ ਵੀ ਤੁਸੀਂ ਇੰਡੀਜੈਂਟ ਹੋ। ਤਾਂ ਉਸ ਤੋਂ ਬਾਅਦ ਐਵੀਡੈਂਸ ਦੀ ਵਾਰੀ ਆਉਂਦੀ ਹੈ। ਐਵੀਡੈਂਸ ਦੇਣ ਤੋਂ ਬਾਅਦ ਜਿਹੜਾ ਕੇਸ ਹੈ ਤੁਹਾਡੇ ਫੇਵਰ ਦੇ ਵਿੱਚ ਹੋਊਗਾ ਜਾਂ ਨਹੀਂ ਹੋਊਗਾ, ਉਹ ਕੋਰਟ ਔਨ ਮੈਰਿਟ ਡਿਸਾਈਡ ਕਰਦੀ ਹੁੰਦੀ ਹੈ ਵੀ ਜੇ ਤੁਹਾਡੇ ਕੋਲ ਪ੍ਰੂਫ ਹੈਗਾ ਹੈ ਐਂਸੈਸਟਰਲ ਪ੍ਰਾਪਰਟੀ ਨੂੰ ਪ੍ਰੂਫ ਕਰਨ ਦਾ। ਐਂਸੈਸਟਰਲ ਪ੍ਰਾਪਰਟੀ ਦਾ ਮੀਨਸ ਇਹ ਹੁੰਦਾ ਹੈ ਵੀ ਜਿਹੜੀ ਪ੍ਰਾਪਰਟੀ ਜੱਦੀ ਜਾਇਦਾਦ ਚੱਲਦੀ ਆ ਰਹੀ ਹੈ ਪੀੜ੍ਹੀ ਦਰ ਪੀੜ੍ਹੀ ਦਾਦੇ ਪੜਦਾਦਿਆਂ ਤੋਂ, ਐਟ ਲੀਸਟ ਉਹ 4 ਜਨਰੇਸ਼ਨ ਜਿਹੜੀ ਕੋਰਟ ਕਾਊਂਟ ਕੀਤੀ ਜਾਂਦੀ ਹੈ, ਤਾਂ ਜਾ ਕੇ ਉਹ ਜੱਦੀ ਪ੍ਰਾਪਰਟੀ ਮੰਨੀ ਜਾਂਦੀ ਹੁੰਦੀ ਹੈ।